ਸ਼ਲੋਕ ਮਹੱਲਾ ਤੀਜਾ। ਗੁਰ ਸੇਵਾ ਤੇ ਸੁਖ ਊਪਜੈ।
ਫਿਰ ਪ੍ਰੇਮੀਓ, ਗੁਰੂ ਅਮਰਦਾਸ ਸਾਹਿਬ ਜੀ ਨੇ ਦੇਖੋ 12 ਸਾਲ ਗੁਰੂ ਅੰਗਦ ਸਾਹਿਬ ਦੀ ਸੇਵਾ ਕੀਤੀ। ਬਿਰਧ ਅਵਸਥਾ ਵਿੱਚ 70 71 ਸਾਲ ਤੋਂ ਬਾਅਦ 72ਵੇਂ ਸਾਲ 'ਚ ਲੱਗੇ। 84ਵੇਂ ਸਾਲ ਤੱਕ 12 ਸਾਲ ਟਹਿਲ ਕੀਤੀ। 12 ਸਾਲ ਟਹਿਲ ਕਰਦਿਆਂ ਤੋਂ ਫਿਰ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਐਸੀ ਪ੍ਰੀਖਿਆ ਕੀਤੀ, ਲੋਕ ਵੀ ਨਿੰਦਿਆ ਕਰਨ ਲੱਗ ਗਏ ਵੀ ਇਹ ਨਿਥਾਵੇਂ ਹਨਗੇ, ਇਹੋ ਜਿਹੇ ਬਚਨ ਕਰਨ ਲੱਗ ਗਏ। ਪਰ ਗਰੀਬ ਨਵਾਜ ਅੰਤਰਜਾਮੀ ਅਡੋਲ ਹੋ ਕੇ ਹਰ ਵਕਤ ਸੇਵਾ ਜੁੜੇ ਰਹਿੰਦੇ। ਬਿਆਸਾ 'ਚ ਹਰ ਰੋਜ਼ ਜਲ ਲਿਆਇਆ ਕਰਦੇ, ਤਿੰਨ ਕੋਹ ਪਿਛਲ ਕੁਰੀ ਮਹਾਰਾਜ ਸਾਹਿਬ ਤੁਰਿਆ ਕਰਦੇ ਤੇ ਖਡੂਰ ਸਾਹਿਬ ਵੱਲ ਚਿਹਰਾ ਕਰਕੇ ਜਾਂਦੇ, ਫਿਰ ਬਿਆਸਾ ਤੋਂ ਜਲ ਲੈ ਕੇ ਵਾਪਸ ਆਉਂਦੇ ਇਸ਼ਨਾਨ ਵੇਲੇ ਨੂੰ। ਇਸ ਪ੍ਰਕਾਰ ਸਾਧ ਸੰਗਤ ਜੀ ਇੱਕ ਦਿਨ ਜਲ ਲਈ ਆ ਰਹੇ ਸਨ ਤੇ ਉਸ ਵੇਲੇ ਬਹੁਤ ਵਰਖਾ ਹੋਈ ਸੀ। ਅਖੀਰੀ ਉਹ ਪਰਖ ਦਾ ਦਿਨ ਸੀ, 12 ਸਾਲ, 12ਵਾਂ ਸਾਲ। ਉਸ ਵਕਤ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ ਆਪਣੇ ਪਟੜੇ ਤੇ ਇਸ਼ਨਾਨ ਕਰਨ ਵਾਸਤੇ ਆ ਖੜੋਤੇ ਤੇ ਇੱਧਰ ਮਹਾਰਾਜ ਸਾਹਿਬ ਦਾ ਪੈਰ ਤਿਲਕ ਗਿਆ। ਜਲਾਹੇ ਦੀ ਕੁੰਭਲ ਸੀ ਉੱਥੇ ਖੱਡੀ, ਉਸ ਖੱਡੀ ਵਿੱਚ ਹਜ਼ੂਰ ਦਾ ਸਰੀਰ ਬਿਰਧ ਸੀ, ਡਿੱਗ ਪਿਆ। ਅਤੇ ਮਹਾਰਾਜ ਜੀ ਨੇ ਘੜਾ ਡਿੱਗਣ ਨਹੀਂ ਦਿੱਤਾ। ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਘੜਾ ਸਾਂਭ ਕੇ ਰੱਖਿਆ ਵੀ ਇਸ਼ਨਾਨ 'ਚ ਫਰਕ ਨਾ ਪਵੇ। ਬਾਲਾ ਕੀਲੇ ਦੇ ਨਾਲ ਸੱਚੇ ਪਾਤਸ਼ਾਹ ਦਾ ਚੱਲਣ ਲੱਗ ਕੇ ਤਿਲਕ ਕੇ ਮਹਾਰਾਜ ਸਾਹਿਬ ਕੁੰਭਲ 'ਚ ਡਿੱਗੇ। ਉਸ ਵੇਲੇ ਜੁਲਾਹੇ ਨੇ ਪੁੱਛਿਆ, ਕੌਣ ਹੈ? ਮਹਾਰਾਜ ਸਾਹਿਬ ਨੇ ਕਿਹਾ, ਅਸੀਂ ਸਿੱਖ ਹੈ। ਕਹਿਣ ਲੱਗੇ, ਕੌਣ ਸਿੱਖ ਹੈ? ਉਸ ਵੇਲੇ ਜੁਲਾਹੀ ਕਹਿਣ ਲੱਗੀ, ਗੁਰੂ ਅਮਰਦਾਸ ਸਾਹਿਬ ਜੀ ਨੂੰ ਨਿਥਾਵਾਂ ਕਿਹਾ, ਨਵਾਂ ਜਿਹੜੇ ਇੱਕ ਕਦੇ ਰਾਤ ਨੇ ਚੈਨ ਨਹੀਂ ਆਉਂਦੀ, ਇਸ ਤਰ੍ਹਾਂ ਦੇ ਬਚਨ ਕਹੇ। ਜਦੋਂ ਕਹੇ, ਮਹਾਰਾਜ ਨੇ ਕਿਹਾ, ਤੂੰ ਕਮਲੀ ਹੈ, ਮੇਰੇ ਗੁਰੂ ਸਾਹਿਬ ਨਿਥਾਵਿਆਂ ਦੇ ਥਾਂ ਹਨ। ਇਉਂ ਕਹਿ ਕੇ ਗਾਗਰ ਸੰਭਾਲ ਕੇ ਮਹਾਰਾਜ ਸਾਹਿਬ ਜੀ ਨੇ ਆ ਇਸ਼ਨਾਨ ਕਰਾਇਆ। ਸਵੇਰੇ ਉਸ ਵਕਤ ਦਿਨ ਚੜ੍ਹਦੇ ਤੱਕ ਉਹ ਜੁਲਾਹੀ ਕਮਲੀ ਹੋ ਗਈ, ਨਿਆਣਿਆਂ ਨੂੰ ਪਾੜ ਪਾੜ ਕੇ ਖਾਵੇ, ਬਸਤਰ ਪਾੜੇ। ਸਵੇਰੇ ਗੁਰੂ ਸਾਹਿਬ ਨੇ ਜੁਲਾਹੀ ਨੂੰ ਪਾਸ ਹਜ਼ੂਰੀ 'ਚ ਬੁਲਾਇਆ। ਬੁਲਾਉਣ ਤੋਂ ਪੁੱਛਿਆ ਵੀ ਕੀ ਮਾਮਲਾ? ਕਿ ਮਹਾਰਾਜ ਆਪਦੇ ਸੇਵਕ ਨੇ ਸੱਚੇ ਪਾਤਸ਼ਾਹ। ਮੈਂ ਪੁੱਛਿਆ ਕੌਣ ਹੈ? ਨੇ ਕਿਹਾ ਅਸੀਂ ਸਿੱਖ ਹਾਂ ਮਹਾਰਾਜ ਦੇ। ਮੇਰੀ ਜੁਲਾਹੀ ਨੇ ਘਰਵਾਲੀ ਕਹਿ ਦਿੱਤਾ ਇਹ ਨਿਥਾਵੇਂ ਹੈ। ਇਹਨਾਂ ਨੇ ਕਿਹਾ ਸਾਡੇ ਨਿਥਾਵੇਂ ਦਾ ਥਾਂ ਗੁਰੂ ਅੰਗਦ ਸਾਹਿਬ ਜੀ ਹਨ। ਇਹਨੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਬਚਨ ਘਰ ਤੇ ਮਾਰਿਆ ਵੀ ਕਮਲੀ ਹੋ ਜਾਏ, ਇਹ ਕਮਲੀ ਹੋ ਗਈ, ਹੁਣ ਤੁਹਾਡੇ ਦਰਸ਼ਨ ਕਰਕੇ ਰਾਜੀ ਹੋਈ ਹੈ। ਮਹਾਰਾਜ ਨੇ ਕਿਹਾ ਭਾਈ ਚੰਗਾ, ਇਹ ਸਾਡਾ ਥਾਂ ਹੈ, ਹੁਣ ਇੱਥੇ ਸਾਡਾ ਜੋਤੀ ਜੋਤ ਸਮਾਉਣ ਦਾ ਅੰਗੀਠਾ ਬਣੇਗਾ। ਇਹ ਜਿੱਥੇ ਗੁਰੂ ਅਮਰਦਾਸ ਦੇ ਕੀਲੇ ਨਾਲ ਚਰਨ ਲੱਗੇ, ਉਹ ਕੀਲਾ ਹਰਾ ਕਰੀਰ ਬਣ ਜਾਏਗਾ। ਉਹ ਕਰੀਰ ਸਾਧ ਸੰਗਤ ਜੀ ਗੁਰੂ ਕੇ ਬਾਗ ਦੇ ਮੋਰਚੇ ਵੇਲੇ ਤੱਕ ਹਰਾ ਰਿਹਾ ਦਰਸ਼ਨ ਕਰਦੇ ਰਹੇ ਹੈ। ਹੁਣ ਉਹ ਸੁੱਕ ਗਿਆ ਹੈ, ਨਵਾਂ ਮੰਦਰ ਬਣਿਆ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਐਡੀ ਘਾਲਣਾ ਘਾਲ ਕੇ ਗੁਰੂ ਮਹਾਰਾਜ ਸਾਹਿਬ ਜੀ ਨੇ ਸੇਵਾ ਦਾ ਮਹੱਤਵ ਇਹ ਬਾਣੀ ਉਚਾਰੀ ਹੈ। ਆਪ ਇੰਨੀ ਪਹਿਲਾਂ ਸੇਵਾ ਕੀਤੀ ਹੈ।
ਗੁਰ ਸੇਵਾ ਤੇ ਸੁਖ ਊਪਜੈ,
ਵੇ ਭਾਈ ਸਤਿਗੁਰੂ ਦੀ ਸੇਵਾ ਕਰਕੇ ਆਪਦੇ ਚਰਨਾਂ ਦੇ ਨਾਲ ਛੋਹ ਕੇ ਜਿਹੜੇ ਹੱਡੀਆਂ ਪਈਆਂ ਸੀ ਉਹ ਪ੍ਰੇਤਾਂ ਦੀ ਜੂਨਾਂ ਚੋਂ ਨਿਕਲ ਕੇ ਬੈਕੁੰਠ ਵਿੱਚ ਜਾ ਰਹੇ। ਐਡਾ ਆਪਦੇ ਚਰਨਾਂ ਦਾ ਮਹੱਤਵ ਸੀ ਸਾਧ ਸੰਗਤ, ਜਿੱਥੇ ਲੱਗਦੇ ਸਨ ਧਰਤੀ ਤੇ। ਸਾਹਿਬ ਕਹਿੰਦੇ ਸਤਿਗੁਰਾਂ ਦੀ ਸੇਵਾ ਕਰਕੇ ਹੀ ਭਾਈ ਸਾਰੇ ਸੁੱਖ ਉਤਪੰਨ ਹੁੰਦੇ ਹਨ।
ਫਿਰ ਦੁੱਖ ਨਾ ਲੱਗੈ ਆਏ।
ਫੇਰ ਭਾਈ ਜੰਮਣ ਮਰਨ ਦਾ ਦੁੱਖ ਉਹਨਾਂ ਪੁਰਖਾਂ ਨੂੰ ਆ ਕੇ ਨਹੀਂ ਲੱਗਦਾ ਹੈ।
ਜੰਮਣ ਮਰਨਾ ਮਿਟ ਗਿਆ,
ਉਹਨਾਂ ਨੂੰ ਦੁੱਖ ਅਗਿਆਨ ਦਾ ਵੀ ਨਹੀਂ ਆ ਕੇ ਲੱਗਦਾ। ਜੰਮਣ ਮਰਨ ਵੀ ਉਹਨਾਂ ਦਾ ਮਿਟ ਗਿਆ ਹੈ, ਅਭਾਵ ਹੋ ਗਿਆ ਹੈ।
ਕਾਲੈ ਕਾ ਕਿਛ ਨਾ ਵਸਾਏ।
ਅਤੇ ਕਾਲ ਦਾ ਵੀ ਕੋਈ ਵਾਹ ਨਹੀਂ ਚੱਲੇਗੀ, ਉਹਦੀ ਕਾਲ ਵੀ ਉਹਨਾਂ ਨੂੰ ਦੁੱਖ ਨਹੀਂ ਦੇ ਸਕੇਗਾ ਕਿ
ਹਰ ਸੇਤੀ ਮਨ ਰਵ ਰਹਿਆ,
ਉਹਨਾਂ ਦਾ ਮਨ ਤਾਂ ਹਰੀ ਅਕਾਲ ਪੁਰਖ ਦੇ ਨਾਲ ਭਾਈ ਹਰ ਵਕਤ ਰਵ ਰਿਹਾ, ਮਿਲ ਰਿਹਾ ਹੈ।
ਸੱਚੇ ਰਹਿਆ ਸਮਾਏ।
ਹਰੀ ਦੇ ਸਾਥ ਮਨ ਉਹਨਾਂ ਦਾ ਉਚਾਰਨ ਵਿੱਚ ਰਵ ਰਿਹਾ, ਮਿਲ ਰਿਹਾ ਹੈ ਅਤੇ ਸੱਚੇ ਦੇ ਵਿੱਚ ਉਹਨਾਂ ਨੇ ਜੀਵਨ ਮੁਕਤੀ ਨੂੰ ਪਾ ਕੇ ਹਰ ਵਕਤ ਸਮਾਏ ਰਹਿੰਦੇ ਹੈ। ਹਰੀ ਦੇ ਨਾਮ ਸਾਥ ਮਨ ਰਵ ਰਿਹਾ, ਮਿਲ ਰਿਹਾ ਹੈ ਤੇ ਸੱਚੇ ਅਕਾਲ ਪੁਰਖ ਦੇ ਸਰੂਪ ਵਿੱਚ ਸਮਾ ਰਿਹਾ, ਭੇਦ ਹੋ ਰਿਹਾ ਹੈ।
ਨਾਨਕ ਹਉ ਬਲਿਹਾਰੀ ਤਿਨ ਕਉ,
ਸਤਿਗੁਰੂ ਜੀ ਕਹਿੰਦੇ ਉਹਨਾਂ ਪਿਆਰਿਆਂ ਤੋਂ ਅਸੀਂ ਬਲਿਹਾਰ ਕੁਰਬਾਨ ਜਾਂਦੇ ਹਾਂ
ਜੋ ਚੱਲਨ ਸਤਿਗੁਰ ਭਾਈ।
ਜਿਹੜੇ ਭਾਈ ਗੁਰੂ ਸਾਹਿਬ ਦੇ ਅਨੁਸਾਰ ਹੋ ਕੇ ਚੱਲਦੇ ਹਨ, ਹੰਕਾਰ ਛੱਡ ਕੇ।
ਮਹੱਲਾ ਤੀਜਾ। ਬਿਨ ਸਬਦੈ ਸੁਧ ਨਾ ਹੋਵਈ,
ਸ਼ਬਦ ਦੀ ਕਮਾਈ ਕਰੀ ਤੋਂ ਬਗੈਰ ਮਨ ਨਹੀਂ ਸੁੱਧ ਹੋ ਸਕਦਾ। ਜੀਵ ਦੀ ਕੋਈ ਕਿਸੇ ਪ੍ਰਕਾਰ ਪਵਿੱਤਰਤਾ ਅੰਤঃਕਰਨ ਦੀ ਨਹੀਂ ਹੋ ਸਕਦੀ।
ਜੇ ਅਨੇਕ ਕਰੈ ਸੀਗਾਰ,
ਜੇ ਸ਼ਿੰਗਾਰ ਤਲਾਟਕ ਸਾਧ ਲੈ ਅਤੇ ਜਲ ਧਾਰਾ ਆਦਿ ਕਰ ਲਵੇ, ਸਾਧਨਾ ਰੂਪੀ ਸ਼ਿੰਗਾਰ ਅਨੇਕਾਂ ਕਰ ਲਵੇ,
ਪਿਰ ਕੀ ਸਾਰ ਨਾ ਜਾਣਈ।
ਉਹ ਇਸਤਰੀ ਆਪਦੇ ਪਤੀ ਦੀ ਸੇਵਾ ਦੀ ਸਾਰ ਨਹੀਂ ਜਿਹੜੀ ਜਾਣਦੀ,
ਦੂਜੈ ਭਾਏ ਪਿਆਰ,
ਦੂਜਿਆਂ ਪੁਰਖਾਂ ਨਾਲ ਪ੍ਰੇਮ ਕਰਦੀ ਹੈ, ਦ્વੈਤ ਭਾਵ ਪਈ ਹੋਈ ਆਪਣੇ ਪਤੀ ਵਰ ਧਰਮ 'ਚ ਨਹੀਂ ਰਹਿੰਦੀ ਹੈ।
ਸਾ ਕੁਸੁੱਧ ਸਾ ਕੁਲੱਖਣੀ।
ਉਹ ਹੀ ਕੁਸੁੱਧ ਅਪਵਿੱਤਰ ਦਿਲ ਵਾਲੀ ਹੈ ਜਿਹੜੀ ਪਰ ਪੁਰਖਾਂ ਨੂੰ ਤੱਕਦੀ ਹੈ, ਉਹ ਹੀ ਖੋਟੇ ਲੱਖਣਾਂ ਵਾਲੀ ਹੈ, ਉਹ ਆਪਦੀ ਕੁਲ ਨੂੰ ਪੱਟਣ ਵਾਲੀ, ਨਾਸ਼ ਕਰਨ ਵਾਲੀ ਹੈ।
ਨਾਨਕ ਨਾਰੀ ਵਿੱਚ ਕੁਨਾਰ,
ਉਹ ਇਸਤਰੀਆਂ ਵਿੱਚੋਂ ਕੁਨਾਰ ਬਾਹਲੀ ਖੋਟੀ ਇਸਤਰੀ ਹੈ, ਛਨਾਰ ਹੈ ਹੀ ਜੀ, ਜਿਹੜੀ ਭੈੜੇ ਕੰਮਾਂ ਨੂੰ ਕਰਨ ਵਾਲੀ ਹੈ। ਇਸੇ ਪ੍ਰਕਾਰ
ਪਿਰ ਕੀ ਸਾਰ ਨਾ ਜਾਣਈ।
ਉਹ ਪਤੀ ਅਕਾਲ ਪੁਰਖ ਹੈ ਭਾਈ, ਉਹ ਇਸਾਰ ਖਬਰ ਉਹ ਰੂਹਾਂ ਨਹੀਂ ਜਾਣਦੀਆਂ, ਆਪਣੇ ਆਪ ਨੂੰ ਮਹਾਤਮਾ ਬਣਾ ਕੇ ਵੀ।
ਦੂਜੈ ਭਾਏ ਪਿਆਰ,
ਜਿਨ੍ਹਾਂ ਦੂਜੇ ਦੇਵੀ ਦੇਵਤਿਆਂ 'ਚ ਭਾਵ ਹੈ, ਦ્વੈਤ ਭਾਅ 'ਚ ਲੱਗੇ ਹੈ, ਜੀਵ ਇਸ ਦਾ ਭੇਦ ਸਮਝਦੇ ਹੈ ਤੇ ਪਿਆਰ ਦ્વੈਤ ਭਾਅ ਜੁਦਾਈਗੀ ਵਿੱਚ ਹੀ ਹਰ ਵਕਤ ਹੈ।
ਸਾ ਕੁਸੁੱਧ ਸਾ ਕੁਲੱਖਣੀ।
ਸਾ ਉਹ ਕੁਸੁੱਧ ਅਪਵਿੱਤਰ ਹਿਰਦੇ ਵਾਲੇ ਹਨ, ਸੁੱਧ ਨਹੀਂ ਉਹਨਾਂ ਦੇ ਹਿਰਦੇ। ਸਾ ਕੁਲੱਖਣੀ ਉਹਨਾਂ ਦੇਵੀ ਕੁਲ ਨੂੰ ਖਣੀ ਪੱਟ ਦਿੱਤਾ ਅੰਦਰੋਂ, ਖੋਟੇ ਕਾਮ ਕ੍ਰੋਧ ਲੱਛਣਾਂ ਵਾਲੀ ਹੈ।
ਨਾਨਕ ਨਾਰੀ ਵਿੱਚ ਕੁਨਾਰ,
ਉਹ ਨਾਰੀਆਂ ਇਸਤਰੀਆਂ ਜੀਵਾਂ ਵਿੱਚੋਂ ਕੁਨਾਰ ਕੁਜੀਵ ਹਨਗੇ, ਉਹ ਮੰਦਭਾਗੀ ਜੀਵ ਹਨ।
ਪੌੜੀ। ਹਰ ਹਰ ਆਪਣੀ ਦਇਆ ਕਰ,
ਹੇ ਹਰ ਹਰ ਪਰਮੇਸ਼ਰ, ਆਪਣੀ ਦਇਆ ਦ੍ਰਿਸ਼ਟੀ ਸਾਡੇ ਤੇ ਕਰੋ ਜੀ।
ਹਰ ਬੋਲੀ ਬੈਣੀ।
ਹੇ ਮਹਾਰਾਜ, ਬਹਿਣੀ ਬਚਨਾਂ ਕਰਕੇ ਵੀ ਹੇ ਪਰਮੇਸ਼ਰ ਆਪਦੇ ਬਚਨਾਂ ਨੂੰ ਬੋਲਦੇ ਰਹੀਏ, ਬਾਣੀ ਕਰਕੇ ਹਰ ਵਕਤ ਆਪਦੇ ਬਚਨ ਬੋਲੀਏ।
ਹਰ ਨਾਮ ਧਿਆਈ ਹਰ ਉਚਰਾ,
ਹੇ ਹਰੀ, ਮਨ ਕਰਕੇ ਵੀ ਆਪਦੇ ਨਾਮ ਨੂੰ ਧਿਆਉਂਦੇ ਰਹੀਏ। ਹੇ ਹਰੀ, ਆਪਦੇ ਨਾਮ ਦਾ ਸਵਾਸਾਂ ਨਾਲ ਵੀ ਉਚਾਰਨ ਕਰਦੇ ਰਹੀਏ।
ਹਰ ਲਾਹਾ ਲੈਣੀ।
ਹੇ ਹਰੀ, ਆਪਦੇ ਅੰਮ੍ਰਿਤ ਨਾਮ ਦਾ ਲਾਹਾ ਲੈਣਾ ਕਰੀਏ ਮਨੁੱਖਾ ਜਨਮ ਵਿੱਚ।
ਜੋ ਜਪਦੇ ਹਰ ਹਰ ਦਿਨਸ ਰਾਤ,
ਹੇ ਪਰਮੇਸ਼ਰ, ਜੋ ਰਾਤ ਨੇ ਹੇ ਹਰੀ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ, ਜੋ ਆਪਦੇ ਨਾਮ ਨੂੰ ਰਾਤ ਨੇ ਜਪਦੇ ਐ, ਉਹਨਾਂ ਤੋਂ ਅਸੀਂ ਸਰੀਰ ਕਰਕੇ ਕੁਰਬਾਨ ਜਾਂਦੇ ਹਾਂ, ਬਲਿਹਾਰ ਜਾਂਦੇ ਹਾਂ, ਆਪਾ ਵਾਰਦੇ ਹਾਂ।
ਤਿਨ ਹਉ ਕੁਰਬੈਣੀ। ਜਿਨ੍ਹਾਂ ਸਤਿਗੁਰ ਮੇਰਾ ਪਿਆਰਾ ਅਰਾਧਿਆ,
ਜਿਨ੍ਹਾਂ ਨੇ ਮੇਰੇ ਸਤਿਗੁਰੂ ਨਾਨਕ ਦੇਵ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਸਾਹਿਬ, ਦਸਾਂ ਪਾਤਸ਼ਾਹ ਨੂੰ ਆਪਣੇ ਪਿਆਰੇ ਜਾਣ ਕੇ ਦਿਲ ਦੀ ਭਾਵਨਾ ਨਾਲ ਅਰਾਧਿਆ ਹੈ। ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝੀਓ ਹਮਾਰਾ, ਜਿਹਨੂੰ ਨਿਸ਼ਚਾ ਆਇਆ ਹੈ।
ਤਿਨ ਜਨ ਦੇਖਾ ਨੈਣੀ।
ਉਹਨਾਂ ਜਨਾਂ ਨੂੰ ਇਹਨਾਂ ਅੱਖਾਂ ਨੂੰ ਸਫਲੇ ਕਰਨ ਵਾਸਤੇ ਅੱਖਾਂ ਨਾਲ ਵੇਖੀਏ। ਧੰਨ ਉਹ ਮਹਾਂਪੁਰਖਾਂ ਦਾ ਜੀਵਨ ਹੈ।
ਹਉ ਵਾਰਿਆ ਆਪਣੇ ਗੁਰੂ ਕੋ,
ਅਸੀਂ ਤਾਂ ਭਾਈ ਆਪਣੇ ਸਤਿਗੁਰੂ ਨਾਨਕ ਦੇਵ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ,
ਜਿਨ ਮੇਰਾ ਹਰ ਸੱਜਣ ਮੇਲਿਆ ਸੈਣੀ।
ਜਿਨ੍ਹਾਂ ਸਤਿਗੁਰਾਂ ਨੇ ਮੇਰਾ ਹਰੀ ਜੋ ਸੱਜਣ ਸੈਣੀ ਸੰਗੀ ਹੈ, ਸਾਥੀ ਹੈ ਸਾਡਾ ਲੋਕ ਪਰਲੋਕ ਦਾ ਹਰ ਵਕਤ, ਉਸ ਦੇ ਨਾਲ ਮੇਲ ਦਿੱਤਾ ਹੈ ਸਾਡੇ ਤਾਈਂ।